ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਇੱਕ ਇੱਕ ਲਾਈਕ ਸਾਡੇ ਵਾਸਤੇ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਲੈ ਹਾਜ਼ਰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਈਰਾਨ ਇਜ਼ਰਾਈਲ ਜੰਗ ਦੌਰਾਨ ਭਾਰਤ ਦਾ ਮਾਸਟਰ ਟੋਕ ਸਟ੍ਰੋਕ, ਰੂਸ ਨਾਲ ਮਿਲ ਕੇ ਕਰ ਦਿੱਤਾ ਇਹ ਕੰਮ। ਈਰਾਨ ਤੇ ਇਜ਼ਰਾਈਲ ਵਿਚਕਾਰ ਚੱਲ ਰਹੀ ਜੰਗ ਨੇ ਦੁਨੀਆ ਭਰ ਦੇ ਤੇਲ ਬਾਜ਼ਾਰ ਵਿੱਚ ਹਲਚਲ ਮਚਾ ਦਿੱਤੀ ਹੈ, ਪਰ ਭਾਰਤ ਨੇ ਇਸ ਮੌਕੇ ਤੇ ਚੌਕਾ ਮਾਰਦੇ ਰੂਸ ਤੋਂ ਤੇਲ ਦਰਾਮਦ ਵਧਾ ਕੇ ਮੱਧ ਪੂਰਬ ਦੇ ਕਈ ਵੱਡੇ ਦੇਸ਼ਾਂ ਨੂੰ ਪਿੱਛੇ ਛੱਡ ਦਿੱਤਾ ਹੈ। ਜੂਨ ਵਿੱਚ ਭਾਰਤ ਨੇ ਰੂਸ ਤੋਂ ਰਿਕਾਰਡ ਮਾਤਰਾ ਵਿੱਚ ਤੇਲ ਖਰੀਦਿਆ, ਜੋ ਕਿ ਸਾਊਦੀ ਅਰਬ ਅਤੇ ਇਰਾਕ ਵਰਗੇ ਦੇਸ਼ਾਂ ਤੋਂ ਮਿਲਣ ਵਾਲੇ ਤੇਲ ਨਾਲੋਂ ਵੱਧ ਹੈ। ਦੁਨੀਆ ਭਰ ਦੇ ਵਪਾਰ ਦੇ ਅੰਕੜਿਆਂ ਦੀ ਨਿਗਰਾਨੀ ਕਰਨ ਵਾਲੀ ਕੰਪਨੀ ਕੈਪਲਰ ਨੇ ਦੇ ਅੰਕੜਿਆਂ ਅਨੁਸਾਰ ਜੂਨ ਵਿੱਚ ਭਾਰਤ ਨੇ ਰੂਸ ਤੋਂ ਹਰ ਰੋਜ਼ ਵੀਹ ਬਾਈ ਲੱਖ ਬੈਰਲ ਤੇਲ ਆਯਾਤ ਕੀਤਾ। ਇਹ ਪਿਛਲੇ ਦੋ ਸਾਲਾਂ ਵਿੱਚ ਸਭ ਤੋਂ ਵੱਧ ਹੈ। ਮਈ ਵਿੱਚ ਇਹ ਅੰਕੜਾ ਉੱਨੀ ਪੁਆਇੰਟ ਛੇ ਲੱਖ ਬੈਰਲ ਪ੍ਰਤੀ ਦਿਨ ਸੀ। ਖਾਸ ਗੱਲ ਇਹ ਹੈ ਕਿ ਭਾਰਤ ਨੇ ਰੂਸ ਤੋਂ ਇੰਨਾ ਤੇਲ ਖਰੀਦਿਆ ਕਿ ਇਹ Iraq, Saudi Arab, U A E ਅਤੇ ਕੁਵੈਤ ਤੋਂ ਪ੍ਰਾਪਤ ਕੁੱਲ ਤੇਲ ਦੀ ਮਾਤਰਾ ਤੋਂ ਵੱਧ ਹੋ ਗਿਆ। ਜੂਨ 'ਚ ਭਾਰਤ ਨੇ ਮੱਧ ਪੂਰਬ ਤੋਂ ਪ੍ਰਤੀ ਦਿਨ ਲਗਭਗ ਵੀਹ ਲੱਖ ਬੈਰਲ ਤੇਲ ਲਿਆ, ਜੋ ਕਿ ਮਈ ਤੋਂ ਘੱਟ ਹੈ। ਰੂਸ ਦੇ ਨਾਲ-ਨਾਲ ਭਾਰਤ ਨੇ ਵੀ ਅਮਰੀਕਾ ਤੋਂ ਤੇਲ ਆਯਾਤ 'ਚ ਵਾਧਾ ਦਿਖਾਇਆ। ਜੂਨ ਵਿੱਚ ਭਾਰਤ ਨੇ ਅਮਰੀਕਾ ਤੋਂ ਪ੍ਰਤੀ ਦਿਨ ਚਾਰ ਪੁਆਇੰਟ ਉਨਤਾਲੀ ਲੱਖ ਬੈਰਲ ਤੇਲ ਖਰੀਦਿਆ, ਜੋ ਕਿ ਮਈ 'ਚ ਦੋ ਪੁਆਇੰਟ ਅੱਸੀ ਲੱਖ ਬੈਰਲ ਤੋਂ ਕਿਤੇ ਜ਼ਿਆਦਾ ਹੈ। ਯਾਨੀ ਭਾਰਤ ਨੇ ਆਪਣੇ ਤੇਲ ਆਪਣੀ ਆਪਣਾ ਤੇਲ ਖਰੀਦਣ ਖਰੀਦ ਨੂੰ ਹੋਰ ਮਜ਼ਬੂਤ ਕਰਨ ਲਈ ਰੂਸ ਅਤੇ ਅਮਰੀਕਾ ਦੋਵਾਂ ਤੇ ਦਾਅ ਲਗਾਇਆ। ਈਰਾਨ ਅਤੇ ਇਜ਼ਰਾਈਲ ਵਿਚਕਾਰ ਜੰਗ ਕਾਰਨ ਤੇਲ ਬਾਜ਼ਾਰ 'ਚ ਤਣਾਅ ਹੈ, ਪਰ ਹੁਣ ਤੱਕ ਤੇਲ ਸਪਲਾਈ ਤੇ ਕੋਈ ਵੱਡਾ ਅਸਰ ਨਹੀਂ ਪਿਆ। ਤੇਰਾਂ ਜੂਨ ਨੂੰ ਇਜ਼ਰਾਈਲ ਨੇ ਈਰਾਨ ਦੇ ਪਰਮਾਣੂ ਸਥਾਨਾਂ ਤੇ ਹਮਲਾ ਕੀਤਾ। ਅਮਰੀਕਾ ਨੇ ਐਤਵਾਰ ਨੂੰ ਈਰਾਨ ਦੇ ਤਿੰਨ ਪਰਮਾਣੂ ਸਥਾਨਾਂ ਤੇ ਹਮਲਾ ਕੀਤਾ। ਇਸ ਦੌਰਾਨ ਈਰਾਨ ਨੇ ਸਟ੍ਰੇਟ ਆਫ ਹੋਰਮੁਜ਼ ਨੂੰ ਬੰਦ ਕਰਨ ਦੀ ਧਮਕੀ ਦਿੱਤੀ ਹੈ, ਜੋ ਕਿ ਦੁਨੀਆ ਦੇ ਵੀਹ ਪ੍ਰਤੀਸ਼ਤ ਤੇਲ ਅਤੇ ਐਲ ਐਨ ਜੀ ਦੀ ਢੋਆ ਢੁਆਈ ਲਈ ਇੱਕ ਮਹੱਤਵਪੂਰਨ ਰਸਤਾ ਹੈ। ਭਾਰਤ ਆਪਣੇ ਤੇਲ ਦੇ ਚਾਲੀ ਪ੍ਰਤੀਸ਼ਤ ਅਤੇ ਆਪਣੇ ਗੈਸ ਆਯਾਤ ਦੇ ਅੱਧੇ ਹਿੱਸੇ ਲਈ ਇਸ ਰਸਤੇ ਤੇ ਨਿਰਭਰ ਕਰਦਾ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨ।